ਲਓ ਜੀ, ਤੁਹਾਨੂੰ ਪਿੰਡ ਲਾੜੀ ਨਰਸਰੀ ਤੇ ਪਤਾ ਹੀ ਹੈ। ਆ ਇੱਥੇ ਨਾ ਬਹੁਤ ਹੀ ਜ਼ਿਆਦਾ ਗੰਦ ਸੀ, ਬਹੁਤ। ਇੱਥੇ ਥੱਲੇ, ਇੱਥੇ ਨੇੜੇ ਆਉਣ ਨੂੰ ਜੀ ਨਹੀਂ ਕਰਦਾ ਸੀ। ਕਿੰਨਾ ਗੰਦ ਸੀ, ਜਿਵੇਂ ਆਹ ਗੰਦ। ਨੇੜੇ ਜਾਣ ਨੂੰ ਜੀ ਨਹੀਂ ਕਰਦਾ ਸੀ, ਕਿਉਂ ਅੱਗੇ ਬੱਚੇ ਹੁੰਦੇ ਸੀ ਤੇ ਦੋ ਚਾਰ ਫੁੱਟ ਦੀ ਥਾਂ ਅਗਾਂਹ ਵਧਾਉਂਦੇ ਸੀ। ਆਏ ਸਾਡੇ ਆ ਗਿਆ ਕਾਬੂ ਸਰਪੰਚ ਸਾਹਿਬ। ਸਰਪੰਚ ਸਾਹਿਬ ਹੈਗੇ ਨੇ ਛਾਂਗੇ ਦੇ ਝੁੱਗਿਆਂ ਦੇ ਮੋੜ ਤੇ, ਯਾਨੀ ਕਿ ਇਹਨਾਂ ਦਾ ਪਿੰਡ ਏ। ਤੇ ਇੱਥੋਂ ਲੱਗੇ ਨੇ ਆਹ ਬੂਟੇ ਕੋਲੋਂ। ਇੱਧਰ ਬੜਾ ਗੰਦ ਸੀ, ਯਾਨੀ ਕਿ ਇੱਥੇ ਆਹ ਨਾਲ ਬੰਨਾ ਬਣਾ ਤਾ। ਤੇ
ਇੱਧਰ ਬਹੁਤ ਗੰਦ।
ਕਰੋ ਬਾਈ ਤੇਈ ਫੁੱਟ ਥਾਂ ਲੰਬਾਈ ਤੇ ਚਾਰ ਪੰਜ ਫੁੱਟ ਚੌੜਾਈ ਚ ਪੂਰਾ ਗਰਾਊਂਡ ਬਣਾ ਤਾ ਇਹਨੇ। ਤੇ ਇੱਥੇ ਬੜਾ ਹੀ ਗੰਦ ਸੀ। ਆਹ ਹੁਣ ਕਾਕਾ ਤਾਂ ਰੋਜ਼ ਆਉਂਦਾ ਹੀ ਏ ਤੇ ਇਹ ਬੜੀ ਸੇਵਾ ਕਰ ਰਿਹਾ। ਤੇ ਆਹ ਵੇਖ ਨਿੱਕੇ ਨਿੱਕੇ ਕਾਕੂ ਸ਼ੌਂਕ ਵੇਖ ਲਓ, ਆਹ ਭਾਵੇਂ ਦਾਤਰੀ ਨਹੀਂ, ਕਹੀ ਨਹੀਂ, ਸੋਟੀ ਨਾਲ ਲੱਗਿਆ ਖੜਾ। ਬੜੀ ਹਿੰਮਤ ਹੈ ਕਾਕੂ ਦੀ। ਆਓ ਜੀ। ਤੇ ਆਹ ਕਾਕੂ ਤਕਰੀਬਨ ਅੱਗੇ ਪਿਛਲੇ ਸਾਲ ਆਉਂਦਾ ਰਿਹਾ ਤੇ ਅੱਜ ਤੋਂ ਸ਼ੁਰੂ ਇਹਨੇ ਵੀ ਆਉਣਾ ਕਰ ਦਿੱਤਾ ਹੈ। ਤੇ ਇਹਨਾਂ ਤੁਹਾਨੂੰ ਪਤਾ ਹੀ ਹੈ। ਨਾ, ਨਾ, ਇੰਨਾ ਘੱਟ, ਨਾ, ਨਾ, ਨਾ।
ਆ ਇੱਧਰ ਕਾਲਾ ਜਿਹਾ ਹੁਣ ਆਇਆ ਇੱਧਰ, ਇੱਧਰ।
ਵਧੀਆ ਨਿੰਮ ਹੁੰਦੀਆਂ ਨੇ ਯਾਰ। ਨਾ ਪੁੱਛੇ ਬਿਨਾਂ ਕੰਮ ਗਲਤ ਨਾ ਕੀਤਾ ਕਰੋ ਯਾਰ।
ਅੰਗਰੇਜ਼ ਨੇ ਜੋ ਕੁਝ ਨਹੀਂ ਕੀਤਾ।
ਹਾਂ, ਤੇ ਆਹ ਬਾਕੀ ਪਤਾ ਹੀ ਤੁਹਾਨੂੰ।
ਅੰਗਰੇਜ਼ ਮਾਲ ਵੇਂਦਾ।
ਬਿਨਾਂ ਪੌੜੀ ਟਾਹਲੀ ਉੱਤੇ ਚੜ੍ਹਿਆ ਬੈਠਾ ਮੁੰਡਾ ਵੇ। ਤੇ ਆਹ ਸੇਵਾ ਹੀ ਬੜੀ ਕਰਦਾ ਮੁੰਡਾ, ਠੀਕ ਹੈ। ਤੇ ਤੁਹਾਡੇ ਕੋਲ ਜਿੰਨਾ ਟਾਈਮ ਹੈਗਾ ਨੇੜੇ ਪਿੰਡ ਵਾਲਾ, ਆਹ ਹੁਣ ਕਿੱਥੋਂ ਬਾਈ ਸਰਪੰਚ ਸਾਹਿਬ ਛਾਂਗੇ ਚੱਲ ਕੇ ਆਏ ਨੇ। ਕੋਈ ਇਹਨਾਂ ਇਹ ਨਹੀਂ ਵੀ ਇੱਥੋਂ ਕੋਈ ਕਮਿਸ਼ਨ ਮਿਲਣਾ ਇਹਨਾਂ ਨੂੰ, ਕੋਈ ਪੈਸਾ ਮਿਲਣਾ ਹੈ, ਸਿਰਫ ਸ਼ੌਂਕ ਨਾਲ। ਸਰਪੰਚ ਸਾਹਿਬ, ਕੀ ਨਾਂ ਤੁਹਾਡਾ?
ਜੋਗਿੰਦਰ ਸਿੰਘ।
ਜੋਗਿੰਦਰ ਸਿੰਘ। ਬੜੀ ਮਿਹਰਬਾਨੀ ਸਰਪੰਚ ਸਾਹਿਬ ਦੀ। ਤੇ ਬਾਕੀ ਫਿਰ ਤੁਹਾਨੂੰ ਅਸੀਂ ਹਾਲ ਵਿਖਾ ਦੇ ਨਰਸਰੀ ਦਾ। ਆਹ ਆਹ ਬੂਟੇ ਕਦੋਂ, ਆਹ ਕਦੋਂ ਫਾਹੇ ਭਰੇ ਨੇ?
ਅੱਜ ਡਾਕਟਰ ਸਾਹਿਬ ਭਰੇ ਨੇ ਤੇ ਅੱਜ ਡਾਕਟਰ ਸਾਹਿਬ ਆਪਾਂ ਬੂਟੇ ਲੈਣ ਜਾਣੇ ਨੇ।
ਹਾਂ, ਬਿਲਕੁਲ। ਤੇ ਆਹ ਵੀ ਅੱਜ ਭਰੇ ਨੇ?
ਬੂਟੇ ਲੈ ਕੇ ਲਾਣੇ ਨੇ।
ਵਾਹ ਜੀ, ਆਹ ਵੀ ਅੱਜ ਭਰੇ ਨੇ। ਠੀਕ ਹੈ ਜੀ। ਆਹ ਬਾਕੀ ਪਹਿਲਾਂ ਦੇ।
ਇਹ ਕੱਲ੍ਹ ਭਰੇ ਨੇ।
ਠੀਕ ਹੈ ਜੀ।
ਆਹ ਪਰਸੋਂ ਭਰੇ ਨੇ।
ਤੇ ਜਿੰਨਾ ਵੇਲਾ ਥੋੜ੍ਹਾ ਟਾਈਮ ਹੈਗਾ ਹੈ, ਜਿਵੇਂ ਜੋਗਿੰਦਰ ਸਿੰਘ ਸਰਪੰਚ ਆਇਆ ਹੈ, ਆਹ ਬੱਚਿਆਂ ਦਾ ਬੜਾ ਹੌਸਲਾ ਵੱਧ ਗਿਆ। ਠੀਕ ਹੈ। ਤੇ ਬਾਕੀ ਨਾਲ ਅੱਜ ਸਕੈਸ਼ ਹੀ ਪਿਆਈ ਅਸੀਂ ਤੇ ਟੌਫੀਆਂ ਤੇ ਖਾਂਦੇ ਰਹਿੰਦੇ ਨੇ। ਬੜਾ ਮਨ ਖੁਸ਼ ਹੁੰਦਾ ਸਾਡਾ ਵੀ। ਜੋ ਬੱਚੇ ਖੁਸ਼ ਹੁੰਦੇ ਨਾ, ਸਾਡਾ ਮਨ ਬੜਾ ਖੁਸ਼ ਹੁੰਦਾ ਹੈ। ਤੇ ਜੇ ਰੁੱਖਾਂ ਨੂੰ ਖੁਸ਼ ਕਰਾਂਗੇ ਤੇ ਆਪਣਾ ਮਨ ਬੜਾ ਖੁਸ਼ ਹੋਵੇਗਾ।
ਤੇ ਆਹ ਅਸੀਂ ਬਣਾਈ ਜਾਣਾ ਖੱਡ ਏ।
ਇੱਥੇ ਅੱਜ ਲਿਫਾਫੇ
ਇੱਥੇ ਅੱਜ, ਹਾਂ, ਇੱਥੇ ਅੱਜ ਰੁੱਖ ਹੋਰ ਲਿਆ ਕੇ, ਉਹ ਲਿਫਾਫੇ ਖਤਮ ਹੋ ਗਏ ਸੀ। ਤੇ ਇਹਨੂੰ ਡਰੈਗਨ ਦੇ ਪਾਣੀ ਚ ਲਾਓ ਇਹ।
ਡਰੈਗਨ ਪਾਣੀ।
ਇਹ ਬੋਤਲ ਹੀ ਪਾ ਦੇ, ਬੋਤਲ, ਆਹ ਬੋਤਲ ਪਈ। ਆਹ ਗਲਾਸ ਚੱਕੋ, ਸਾਰੇ ਗਲਾਸ ਲਿਬੜੇ ਜਾਂਦੇ ਯਾਰ। ਪਾਣੀ ਫਿਰ ਨਹੀਂ ਪੀਣਾ, ਧੋ ਲਓ ਪਹਿਲਾਂ, ਇਵੇਂ ਧੋ ਲਓ, ਨਾਲੇ ਉਤਲਾ ਲਿਫਾਫਾ ਹੈ। ਠੀਕ ਹੈ ਜੀ।
ਜਸ਼ਨ।
ਤੇ ਜਿਨ੍ਹਾਂ ਭਰਾਵਾਂ, ਬੱਚਿਆਂ, ਵੀਰਾਂ ਕੋਲ ਟਾਈਮ ਹੈਗਾ ਹੈ। ਉਹ ਕਿਵੇਂ ਲਾੜੀਆਂ ਵਾਲਿਓ?
ਵਧੀਆ।
ਕੋਈ ਆਪ ਨਹੀਂ ਤਾਂ ਮੁੰਡੇ ਨੂੰ ਭੇਜਦਾ ਕਰ ਝੱਟ। ਆ ਬੱਚੇ ਤੇਰੇ ਪਿੰਡ ਦੇ ਨੇ, ਨਿੱਕੇ ਨਿੱਕੇ ਨੇ, ਕਿੱਡੇ ਸਿਆਣੇ ਨੇ। ਉਹ ਡਿਊਟੀ ਜੇ ਰਾਤ ਡਿਊਟੀ ਹੈ, ਰਾਤ ਕੋ ਨਹੀਂ ਆਂਦੇ ਘਰੇ? ਆ ਜਦੋਂ ਆਏ ਨੇ ਸਵੇਰੇ ਤੜਕੇ ਝੱਟ ਆਏ ਨੇ, ਇਹ ਥੋੜਾ ਵੀ ਜ਼ਰੂਰੀ ਆਪਾਂ ਨੌਂ ਬਾਰਾਂ ਵਜੇ ਆਣਾ ਹੈ। ਹੋਰ? ਅੱਛਾ, ਚਲੋ ਜਦੋਂ ਐਤਵਾਰ ਛੁੱਟੀ ਹੁੰਦੀ ਉਦੋਂ ਹੀ। ਹੋਰ?
ਤੂੰ ਆ ਗਿਆ ਕਰ ਜਦੋਂ ਅਸੀਂ ਜਾਣਾ।
ਅੱਜ ਵੀ ਛੁੱਟੀ ਹੈ।
ਠੀਕ ਹੈ ਜੀ।
ਆ ਵੀ ਜਸ਼ਨ।
ਬਾਕੀ ਜਿਹੜਾ ਅੱਗੇ ਇਹ ਗੰਦ ਖੜਾ ਹੈ, ਇਹਦੇ ਸਾਡੀ ਸਲਾਹ ਹੈ ਵੀ ਕੋਈ ਨਾ ਸਪਰੇਅ ਸੁ ਕਰਨੇ ਆ ਜੀ।
ਕੋਈ ਕਰਾਂਗੇ।
ਆਹ ਵੇਖੋ। ਅਸੀਂ ਤਾਂ ਅੱਗੇ ਜਾਣ ਨੂੰ ਦਿਲ ਨਹੀਂ ਕਰਦਾ ਸਾਡਾ। ਬਾਕੀ ਉਹ ਸੋ ਕਰਕੇ ਪਾਣੀ ਵੀ ਲਾ ਆਉਣੇ ਆ, ਪਰ ਬੱਚਿਆਂ ਨਹੀਂ ਜਾਣ ਦੇਈਦਾ। ਜੋ ਸਫਾਈ ਹੋ ਗਈ, ਉਦੋਂ ਬੱਚਿਆਂ ਨੂੰ ਅੱਗੇ ਭੇਜਾਂਗੇ। ਜਿੱਥੇ ਰੁੱਖ ਵਿਰਲੇ ਨੇ, ਉੱਥੇ ਰੁੱਖ ਹੋਰ ਲਾ ਦਿਆਂਗੇ। ਠੀਕ ਜੀ, ਬੜੀ ਮਿਹਰਬਾਨੀ। ਪਿੰਡ ਲਾੜੀਆਂ ਤੋਂ ਇਹ ਨਰਸਰੀ ਤਿਆਰ ਕੀਤੀ ਅਸੀਂ। ਤੇ ਜੇ ਰੁੱਖ ਨਹੀਂ ਤੁਸੀਂ ਲਾ ਸਕਦੇ, ਵੀਡੀਓ ਸ਼ੇਅਰ ਕਰ ਦਿਓ ਕਿ ਬੱਚਿਆਂ ਦਾ ਹੌਸਲਾ ਵੱਧ ਜਾਂਦਾ ਹੈ। ਚੈਨਲ ਸਬਸਕ੍ਰਾਈਬ ਕਰ ਲਓ ਜਿਹੜੇ ਨਵੇਂ ਬੰਦੇ ਆਏ ਨੇ, ਤੇ ਵੀਡੀਓ ਅਗਾਂਹ ਭੇਜੋ। ਤੁਹਾਨੂੰ ਵੀਡੀਓ ਵੇਖ ਕੇ, ਸੁਣ ਕੇ ਕੋਈ ਪੰਜ ਸੱਤ ਰੁੱਖ ਹੋਰ ਵੱਧ ਲੱਗ ਜਾਣ ਇੱਕ ਬੰਦੇ ਵੱਲੋਂ, ਤੇ ਬਹੁਤ ਬਹੁਤ ਰੁੱਖ ਲੱਗ ਜਾਣਗੇ। ਆਹ ਸਰਪੰਚ ਸਾਹਿਬ ਵੇਖ ਫਿਰ ਲੱਗ ਪਏ ਜੀ। ਠੀਕ ਹੈ ਜੀ।